سباب ਉਹ ਪ੍ਰਤਾਪ ਸਿੰਘ ਬਾਜਵਾ ਦੀ ਇਹ ਤੋਹਫ਼ੀਨ ਕੀਤੀ ਏ ਲੀਡਰ ਆਫ oppositon ਜਿਹੜਾ ਸਾਡਾ ਡੈਮੋਕ੍ਰੈਟਿਕ ਸਿਸਟਮ ਏ ਉਹਦੇ ਵਿੱਚ ਲੀਡਰ ਆਫ ਦੀ oppositon ਨੂੰ ਸ਼ੈਡੋ ਚੀਫ ਮਿਨਿਸਟਰ ਕਿਹਾ ਜਾਂਦਾ ਜੇ ਦੂਜੇ ਨੰਬਰ ਦੀ ਪੋਜੀਸ਼ਨ ਵਾਲੇ ਭਗਵੰਤ ਮਾਨ ਤੋਂ ਬਾਅਦ ਅੱਜ 6 ਘੰਟਿਆਂ ਦੀ ਸਸਟੇਨ ਸਰਕਾਰ ਇਹ 6 ਘੰਟੇ ਹੈਲੋ ਹੈਲੋ ਜੇ 6 ਘੰਟਿਆਂ ਦੀ ਸਸਤੇਂਡ ਇੰਟਰੋਗੇਸ਼ਨ ਤੋਂ ਬਾਅਦ 2 ਵਜੇ ਦੇ ਤੁਸੀਂ ਸਾਰੇ ਮੇਰੇ ਵੀਰ ਬੈਠੇ ਹੋ ਤੇ ਹੁਣ 8 ਵਜੇ ਅਸੀਂ ਆਏ ਆ ਮੈਂ ਮੇਰਾ ਕੋਟ ਕੋਟ ਤੁਹਾ ਦਾ ਸ਼ੁਕਰਾਨਾ ਦਿਲ ਤੋਂ ਸਾਰਿਆਂ ਤੋਂ ਪਹਿਲੇ ਸਾਰੇ ਪੰਜਾਬੀ ਜਗਤ ਪੇਰ ਪਿੰਡਾਂ ਦੇ ਸ਼ਹਿਰਾਂ ਤੇ ਕਸਬਿਆਂ 'ਚ ਬੈਠੇ ਹਰ ਕਾਂਗਰਸੀ ਵੀ ਸਾਡੇ ਵਰਕਰ ਸਾਥੀਆਂ ਦਾ ਸਾਡੇ ਜਿਲ੍ਹੇ ਕਾਂਗਰਸ ਦੇ ਪ੍ਰਧਾਨਾਂ ਦਾ ਬਲਾਕਾਂ ਦੇ ਪ੍ਰਧਾਨਾਂ ਦਾ ਸਾਡੇ ਸਾਰੇ ਆਫਿਸ ਬੀਰ ਦਾ ਮੇਰੇ ਸਾਰੇ ਐਮਐਲਏ ਕੁਲੀਕ ਦਾ ਸਾਡੇ ਸਾਰੇ ਐਮਪੀਸ ਪਰਾਵਾ ਦਾ ਸਾਡਿਆਂ ਦਾ ਸਾਰੀ ਸਾਡੀ ਸਟੇਟ ਦੀ ਤੇ ਨੈਸ਼ਨਲ ਦੀ ਦੇ ਚੱਲੀ ਵਧੀ ਗੱਲ ਹੋਈ ਏ ਕੱਲ ਰੰਧਾਵਾ ਸਾਹਿਬ ਸਮੁੱਚੀ ਨੈਸ਼ਨਲ ਲੀਡਰਸ਼ਿਪ ਇਸ ਕੰਮ ਦੇ ਪਿੱਛੇ ਕਦੇ ਵੀ 75 ਸਾਲਾਂ ਚ ਨਹੀਂ ਸੀ ਕਦੀ ਹੋਇਆ ਮੈਂ ਸਮਝਣਾ ਪੋਜੀਸ਼ਨਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਨੂੰ ਇੱਕ ਸ਼ਾਮਕੇ ਰੱਖਣਾ ਇਹ ਜਿਹੜਾ ਸੀਨੀਅਰ ਮਿਨਿਸਟਰ ਹੁੰਦਾ ਉਹਦਾ ਕੰਮ ਜੇ ਮੇਰੇ ਕਿਸੇ ਬਿਆਨ ਤੇ ਕਿਸੇ ਟੀਵੀ ਦੀ ਇੰਟਰਵਿਊ ਤੇ ਕੋ ਦੁੱਖ ਤਕਲੀਫ ਸੀ ਭਗਵੰਤ ਮਾਨ ਨੂੰ ਇਹ ਚਾਹੀਦਾ ਸੀ ਟੈਲੀਫੋਨ ਚੁੱਕਦਾ ਮੇਰੇ ਨਾਲ 8 10 15 ਸਾਲ ਉਮਰ ਚੀ ਵਿੱਚ ਹੁੰਦਾ ਕਿਸੇ ਟਾਈਮ ਬੋੜਿਆਂ ਨੂੰ ਵੀ ਹੱਥ ਲੱਗਦਾ ਤੂੰ ਮੈਨੂੰ ਹੀ ਪੁੱਛਦਾ ਕਿ ਬਾਜਵਾ ਸਾਹਿਬ ਤੁਸੀਂ ਇਹੋ ਜੀ ਸਟੇਟਮੈਂਟ ਦਿੱਤੀ ਜੇ ਤੁਹਾਡੇ ਕੋਲ ਕੋਈ ਇਤਲਾਹ ਹੈ ਆਓ ਮੇਰੇ ਨਾਲ ਸਾਂਝੀਆ ਕਰੀ ਤੁਸੀਂ 80 ਤੇ 90 ਦਾ ਵਿਹਾਕਾ ਦੇਖਿਆ ਤੁਹਾਡੇ ਪਰਿਵਾਰਾਂ ਨੇ ਕੁਰਬਾਨੀਆਂ ਦਿੱਤੀਆਂ ਤੁਸੀਂ ਕੁਰਬਾਨੀਆਂ ਦਿੱਤੀਆਂ ਅਸੀਂ ਤੁਹਾਡਾ ਪਾਸਟ ਐਕਸਪੀਰੀਅੰਸ ਜਿਹੜਾ ਅਸੀਂ ਉਹਦੇ ਤੋਂ ਕੋਈ ਨਾ ਕੋਈ ਸਿੱਖਣਾ ਚਾਹਦੇ ਐ ਇੰਨਾ ਹੰਕਾਰ ਕਿ ਤੁਸੀਂ ਪੁਲਿਸ ਨੂੰ ਇਸਤੇਮਾਲ ਕਰ ਸਕੋ ਮੈਂ ਕਿਸੇ ਹੋਰ ਪੁਲਿਸ ਵਾਲੇ ਦਾ ਕਸੂਰ ਨਹੀਂ ਕਹਿੰਦਾ ਇਹਨਾਂ ਨੂੰ ਤੇ ਦਿੱਤੀ ਡਿਊਟੀ ਜੋ ਡਿਊਟੀ ਦਿੱਤੀ ਹੈ ਤਾਂ ਨਭਾਈਏ ਸਾਨੂੰ ਗੁੱਸਾ ਇਹਨਾਂ ਦਾ ਕੋਈ ਸਾਨੂੰ ਗੁੱਸਾ ਉਹਦੇ ਨਾਲ ਜਾਂ ਨਰਾਜ਼ਗੀ ਸਾਨੂੰ ਤਕਲੀਫ ਹੈ ਗੁੱਸਾ ਕੋਈ ਨਹੀਂ ਸਾਨੂੰ ਤਕਲੀਫ ਹੈ ਕਿ ਕਿ ਇੰਸਟੀਚੂਨ ਸੀ ਬਹੁਤ ਵੱਡਾ ਕੋਈ ਟਾਈਸੀ ਦਾ ਨਾਬਾਬ ਸਾਹਿਬ ਸਰਪੰਚ ਤੇ ਨੰਬਰਦਾਰ ਦੀ ਬੜੀ ਵੱਡੀ ਖੇਚ ਜਦੋਂ ਸਰਪੰਚ ਜਾਂਦਾ ਸੀ ਪਿੰਡ ਦੇ ਵਿੱਚ ਵੱਡੇ ਤੋਂ ਵੱਡਾ ਕ੍ਰਾਈਮ ਵੀ ਹੁੰਦਾ ਸੀ ਪੰਚਾਇਤਾਂ ਬੈਠ ਕੇ ਕਸਲਾ ਤੱਕ ਤੇ ਫੈਸਲੇ ਪੰਚਾਇਤਾਂ ਚੁੱਕਦੇ ਸੀ ਹੁਣ ਤੁਸੀਂ ਉਥੋਂ ਤੱਕ ਗੱਲ ਲੈ ਗਏ ਕਿ ਸਾਡੇ ਸਾਥੀਆਂ ਨੇ ਆਪਣੇ ਕਿਸੇ ਸਾਥੀ ਨੂੰ ਬਚਾਣ ਵਾਸਤੇ ਥਾਣਿਆਂ ਦਾ ਘਰਾਓ ਕਰਨਾ ਪਿਆ ਮੈਂ ਬਹੁਤ ਮਸ਼ਕੂਰ ਆ ਰਾਜਾ ਜੀ ਤੁਸੀਂ ਛੋਟੇ ਵੀਰ ਜਿਸ ਕਿਸਮ ਦੀ ਦੇਸ਼ੇ ਬਖਾਣੇ ਚਾਹੀਦੇ ਸੀ ਮੇਰੇ ਤੋਂ ਵੀ ਕਈ ਕਸੂਰ ਹੋਏ ਨੇ ਸਾਡੇ ਕੋ ਵੀ ਗਨਾਹ ਹੋਏ ਹੋਣਗੇ ਰਾਜਾ ਜੀ ਕੋ ਵੀ ਕਮੀਆਂ ਪੇਸ਼ ਕਰ ਰਹੀਆਂ ਬਹੁਤ ਸਾਡੇ ਸਾਡੇ ਉਹ ਭਰਾ ਨੇ ਜਿਹੜੇ ਸਾਡੇ ਤੋਂ ਦੁੱਖ ਤਕਲੀਫ ਵਿੱਚ ਵੀ ਸਨ ਸਾਡੇ ਕੋ ਕਮੀਆਂ ਪੇਸ਼ ਕਰ ਰਹੀਆਂ ਸਾਡ ਪਰਿਵਾਰ ਨੂੰ ਇਕ ਕਰ ਦਿੱਤਾ ਜਦੋਂ ਤੁਹਾਨੂੰ ਪਤਾ ਹੈ ਕੋ ਬਜ਼ੁਰਗ ਦੀ ਪੱਗ ਤੋਂ ਹੱਕ ਤਾਂ ਹੈ ਕੋ ਲੋਕ ਜਿਹੜਾ ਮੁੰਡਾ ਰੁਸਿਆ ਵੀ ਹੁੰਦਾ ਕਈ ਸਾਲਾਂ ਦਾ ਜਿਹਦਾ ਸਾਥੀ ਕਾਲ ਵੀ ਨਹੀਂ ਹੁੰਦੀ ਉਹ ਵੀ ਸਾਰਿਆਂ ਨੂੰ ਪਹਿਲੇ ਡਾਂਗ ਲੈ ਕੇ ਖੜੀ ਹੋ ਜਾਂਦਾ ਹੈ ਕਿ ਪਿਓ ਦੀ ਬੱਦ ਨੂੰ ਨਹੀਂ ਅਸੀਂ ਪੈਣਾ ਬਾਕੀ ਅਸੀਂ ਆਪੇ ਛੱਡੇ ਦੇਖਣਾ ਬੋਲੇ ਸੰਹਾਰ ਸਿਯਾਲਾ ਇੱਕ ਕੌਮ ਦੇ ਸਵੈਖੋ ਗੁਰੂਵਾਰਾ ਸਾਹਿਬ ਦੀ ਮਿਹਨਤ ਹੈ ਇਹ ਬਾਨਾ ਹੀ ਬਣਦਾ ਉਹ ਮੈਂ ਹੋ ਸਕਦਾ ਅਸੀਂ ਸਾਡੇ ਚ ਕੋਈ ਵੀ ਪੋਤੇ ਨੂੰ ਹੱਥ ਪਾਏ ਕੋਕਲੇ ਨੂੰ ਨਹੀਂ ਪਾਏ ਤੋਂ ਇਸ ਗੱਲ ਕਾਰਨ ਸਾਡੇ ਸਾਰਿਆਂ ਵਾਸਤੇ ਇੱਕ ਮੋਟੂ ਹੁੰਦਾ ਇਕੱਠੇ ਹੋਣ ਦਾ ਇੱਕ ਇੱਕ ਬਹੁਤ ਵੱਡਾ ਮੇਰਾ ਕਹਿ ਸਾਡੇ ਸਾਹਮਣੇ ਗੱਲ ਆਈ ਹੈ ਇਕਤਾ ਵਿੱਚ ਹੀ ਸਾਰਿਆਂ ਨੂੰ ਵੱਡੀ ਮੈਸਨਾਂ ਤਾਕਤ ਤੋਂ ਮੈਂ ਹੱਥ ਜੋੜ ਕੇ ਗੁਜ਼ਾਰਿ ਸਮੂਚੀ ਕਾਂਗਰਸ ਦੀ ਦੀਦੇਸ਼ਕ ਤੇ ਸਾਥੀਆਂ ਨੂੰ ਕਰੂੰਗਾ ਇਸ ਤਰ੍ਹਾਂ ਹੀ ਚੱਲੀ ਜੇ ਪਹਿਲੇ ਟੀਚਾ ਆਪਣਾ ਪੰਜਾਬ ਨੂੰ ਬਚਾਉਂਦਾ ਪੂਰਾ ਕਰੀ ਸਾਰਿਆਂ ਦਾ ਪਹਿਲੇ ਸਾਡਾ ਟੀਚਾ ਤੋਂ ਨੂੰ ਬਚਾਣਾ ਤੁਹਾਨੂੰ ਯਾਦ ਹੋਏਗਾ 80 ਦੇ ਦਹਾਕੇ ਵਿੱਚ ਵੀ 2500 ਤੋਂ ਵੱਧ ਪੰਜਾਬੀ ਜਿਹੜੇ ਸਾਡੇ ਕਾਂਗਰਸ ਦੀ ਲੀਡਰਸ਼ਿਪ ਹੈ ਉਹਨਾਂ ਨੇ ਆਪਣੀਆਂ ਇਸ਼ਤਿਹਾਰ ਦਿੱਤੀਆਂ ਪੰਜਾਬ ਨੂੰ ਸ਼ਾਂਤ ਉਹਨ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ ਇਹਨੂੰ ਰੋਕਣਾ ਪਵੇਗਾ ਸਾਡੇ ਨੌਜਵਾਨ ਬੱਚੇ ਆਪਣੀਆਂ ਜ਼ਮੀਨਾਂ ਵੇਚ ਕੇ ਬਾਹਰ ਜਾ ਦੇ ਬਹੁਤ سارے ਬੱਚੇ ਸਾਡੇ ਨਸ਼ੇ ਦੇ ਵਿੱਚ ਪੈ ਗਏ ਇੱਕ ਬਹੁਤ ਵੱਡਾ ਚੈਲੰਜ ਇਸ ਸੂਬੇ ਨੂੰ ਗੁਰੂਆਂ ਪੀਰਾਂ ਪਗੰਬਲਾਂ ਤੇ ਸੂਰਬੀਰਾਂ ਦੀ ਧਰਤੀ ਜਿਹਦੀ ਇੱਕ ਇੱਕ ਇੰਚ ਜ਼ਮੀਨ ਸਰਖੇਜ਼ ਹੈ ਉਸ ਨੂੰ ਇੱਕ ਵਾਰ ਫੇਰ ਪੈਰਾਸਰ ਕਰਨਾ ਮੈਨੂੰ ਸਮਝ ਨਾ ਹੋ ਸਕਦਾ ਕੋਈ ਇਹੋ ਜੀ ਗੱਲ ਨਹੀਂ ਕਿ ਪੰਜਾਬ ਪੈਰਾਸਰ ਨਾ ਹੋ ਸਕਦਾ ਹੈ ਪੰਜਾਬੀਆਂ ਵਿੱਚ ਇੰਨੀ ਕਿ ਤਾਕਤ ਹੈ ਦੁਨੀਆ ਭਰ ਚ ਬੈਠੇ ਪੰਜਾਬੀ ਪੰਜਾਬ ਦੀ ਵਿੱਤ ਦੀ ਵਾਸਤੇ ਪ੍ਰਮਾਤਮਾ ਕੋ ਰੋਜ਼ ਅਰਦਾਸ ਕਰਦੇ ਲੀਡਰਸ਼ਿਪ ਦੀ ਬਸ ਕਮੀ ਹੈ ਅਸੀਂ ਇਕੱਠੇ ਹੋਈਏ ਕਾਂਗਰਸ ਕੋ ਬਹੁਤ ਚੰਗੀ ਲੀਡਰਸ਼ਿਪ ਜਿਸ ਵਿਅਕਤੀ ਨੂੰ ਵੀ ਇਲੈਕਸ਼ਨ ਜਿੱਤਣ ਤੋਂ ਬਾਅਦ ਜਿਹਦੇ ਸਿਰ ਤੇ ਸੇੜਾ ਰੱਖਣਗੇ ਉਸੇ ਨੂੰ ਹੀ ਅਸੀਂ ਆਪਣਾ ਲੀਡਰ ਕਬੂਲਾਂਗੇ ਮੈਂ ਤੁਹਾਨੂੰ ਆਪਣਾ वचन ਤੇ ਦਿੱਤੀ ਤੋਂ ਤੋਂ ਮੇਰੇ ਜਿੰਦਾਬਾਦ ਜਿੰਦਾਬਾਦ ਮੈਂ ਸਾਰੇ ਸਾਥੀਆਂ ਦਾ ਜਿਨ੍ਹਾਂ ਨੇ ਮੇਰੇ ਤੇ ਨਿਰ ਕਸਨ ਪੋਏ ਨੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ ਕਰਨਾ ਚਾਹੁੰਦਾ ਅਜੇ ਇਹਨਾਂ ਨੇ ਸੱਦਿਆ ਨਹੀਂ ਜਦੋਂ ਗਾਂ ਸੱਦਣਗੇ ਤੁਹਾਨੂੰ ਅਸੀਂ ਇਤਲਾਹ ਦੇ ਦਵਾਂਗੇ ਜੇ ਕੱਲ ਹੁੰਦਾ ਤੇ ਮੈਨੂੰ ਸਿੱਧੂ ਸਾਹਿਬ ਪੁੱਛੀ ਰਏ ਸੀ ਪਿੱਛੇ ਕੋ ਕੋ ਲੰਗਰ ਦਾ ਪ੍ਰਬੰਧ ਕਰੀਏ ਆ ਗਿਆ ਆ ਗਿਆ ਨਹੀਂ ਕੱਲ ਵਾਸਤੇ ਪੁੱਛਦੇ ਕੱਲ ਵਾਸਤੇ ਪੁੱਛਦੇ ਸੀ ਮੈਂ ਕਿਹਾ ਜੇ ਕੱਲ ਮੈਨੂੰ ਸੱਦਿਆ ਨਹੀਂ ਜੇ ਸੱਦਿਆ ਹੋਏਗਾ ਤਾਂ ਅਡਵਾਂਸ ਲੱਗਿਆ ਕਰਾਂਗੇ ਹਾਂ ਜਦੋਂ ਮਰਜ਼ੀ ਜਦੋਂ ਮਰਜ਼ੀ ਮੇਰਾ ਘਰ ਤੁਹਾਡਾ ਘਰ ਹੈ ਉਹ ਕੋ ਬਗਾਨਾ ਘਰ ਥੋੜਾ ਪੀਸੀਸੀ ਸਾਰਿਆਂ ਨੂੰ ਵੱਡਾ ਸਾਡਾ ਘਰ ਤੇ ਪ੍ਰਦੇਸ਼ ਕਾਂਗਰਸ ਦਾ ਦਫ਼ਤਰ باقی ਘਰ ਤੇ ਇੰਡੀਵਿਜੁਅਲ ਘਰ ਹੈ ਪਾਰਟੀ ਦਾ ਘਰ ਕਾਂਗਰਸ ਆਫਿਸ ਹੈ ਤੋਂ ਇਹ ਗੱਲ ਕਰ ਤੁਸੀਂ ਉੱਥੇ ਆਓ ਮੇਰੇ ਕੋ ਆਓ ਰਦਾਵਾਦਾਬ ਕੋ ਜਾਓ ਰਾਜਾ ਜਿੱਥੇ ਕੋ ਜਾਓ ਚਨੀਂਦੀ ਕੋ ਜਾਓ ਕਿਸੇ ਕੋ ਜਾਓ ਇੱਥੇ ਜਿਹੜੇ ਸਾਡੇ ਭਰਾ ਬੈਠੇ ਨੇ ਕਿਸੇ ਕੋ ਵੀ ਜਾਓ ਸਾਰੇ ਕਰ ਇੱਕ ਬਰਾਬਰ ਨੇ ਇਕਤਾ ਦੇ ਵਿੱਚ ਹੀ ਅੱਜ ਪੰਜਾਬ ਦੇ ਕੋ ਇੱਕ ਵਾਰ ਇੱਕ ਹੋਏ ਤੇ ਉਹਦਾ ਰਿਜ਼ਲਟ ਵੀ ਲੈ ਦੇਣੀ ਹੈ ਤਾਂ ਬਹੁਤ ਬਹੁਤ ਤੁਹਾਡਾ ਸ਼ੁਕਰਾਨਾ ਬਹੁਤ ਦੂਰੋਂ ਵਿਸ਼ੇਸ਼ ਤੌਰ 'ਤੇ ਆਪਣੇ ਏਰੀਆ ਦੇ ਆਪਣੇ ਸਾਥੀਆਂ ਦਾ ਤੇ ਲੰਗਰ ਪੈਣਾ ਮਿਸੇ ਜ਼ਿੰਦਾਬਾਦ ਆਲੀ ਸਾਰੇ ਸਾਥੀਆਂ ਦਾ ਲੰਗਰ ਤਿਆਰ ਪਾਣੀ ਦੇ ਟੈਂਕਰ ਕੋਲ ਲੰਗਰ ਤਿਆਰ ਹੈ ਮੈਂ ਇੱਥੇ ਆ ਸਾਰਿਆਂ ਨੂੰ ਮਿਲ ਕੇ ਜਾਉ ਕਿਰਪਾ ਕਰਕੇ ਲੰਗਰ ਚੱਕ ਕੇ ਜਾ ਬਹੁਤ ਬਹੁਤ ਸ਼ੁਕਰੀਆ ਲੋ ਬੋਲੋ ਸਰ ਬੋਲੋ ਤੁਸੀਂ ਬੋਲੋ ਤੁਸੀਂ ਬੋਲੀ ਚਲੋ ਅਜਾ ਸਾ ਬੋਲੋ ਤੁਸੀਂ ਬੋਲੋ ਬੋਲੋ ਸਾਰਿਆਂ ਨੂੰ ਪਹਿਲਾ ਮੈਂ ਸੁਚੇਤੀ ਕਾਂਗਰਸੀ ਦੇਸ਼ੇ ਵਿਸ਼ੇਸ਼ ਤੌਰ ਸਾਡੇ ਵਰਕਰ ਸਾਡੇ ਸਾਡੇ ਸਾਥੀ ਮੈਂ ਮਾਈਕ ਤੇ ਕਰਉਂ ਸਤ ਪੰਜਾਬ ਦੇ ਜਨਤਾ ਮੈਂ ਬਹੁਤ ਬਹੁਤ ਬਖੂਰ ਆ ਇਹ ਮਾਈਕ ਨੂੰ ਉਹਨਾਂ ਦੇ ਸ਼ਹਿਰ ਦਾ ਵਾਜਬਹੁਤ ਓਵਰ ਵੈਲਕਮ ਰਿਸਪਾਂਸ ਸਾਰੇ ਪੰਜਾਬ ਚੋਂ ਮਿਲਿਆ ਹਜ਼ਾਰਾਂ ਦੀ ਤعداد ਦੇ ਵਿੱਚ ਇੱਕ ਛੋਟੇ ਜਿਹੇ ਪ੍ਰਦੇਸ਼ ਕੌਂਸਲ ਦੇ ਸੱਦੇ ਤੇ ਹਜ਼ਾਰਾਂ ਸਾਥੀਆਂ ਦੇਖੋ ਇੱਕ ਗੱਲ ਸੁਣ ਲਓ ਜੋ ਕੁਝ ਵੀ ਹੋਇਆ ਭਾਈ ਭਾਈ ਤੁਸੀਂ ਸਿਰ ਤੋਂ ਪੁੱਛਦੇ ਹੋ ਪੋਲਿਟিক্যাল ਬੰਦੇ ਸਾਰਾ ਜੇ ਅੱਜ ਅਸੀਂ ਲੀਡਰ ਆਫ ਦੀ ਆਪੋਜੀਸ਼ਨ ਜੇ ਮੈਂ ਕੋਈ ਸਵਾਲ ਕੀਤੇ ਨੇ ਕਿਉਂਕਿ ਪੰਜਾਬ ਦੇ ਜੋ ਹਾਲਾਤ ਯਾਰ ਪਾ ਕੇ ਲਾਉਗੇ ਹਾਲਾਤਾਂ ਤੋਂ ਅਸੀਂ ਚਿੰਤਤ ਸੀ ਸਾਹਿਬ ਅਸੀਂ ਸਾਰਿਆਂ ਨੇ ਯਾਰ ਜੀ ਬਹੁਤ ਭਾਰੀ ਕੀਤਾ ਸਮੁੱਚੇ ਪੰਜਾਬ ਨੇ ਅੱਗੇ ਦੁਨੀਆਂ ਨੇ 35000 ਤੋਂ ਵੱਧ ਪੰਜਾਬੀ ਪੰਜਾਬੀਆਂ ਦੀ ਸ਼ਹਾਦਤ ਹੋਈ ਜਿਹਦੇ ਵਿੱਚ 2400 ਕੱਲਾ ਪੰਜਾਬ ਦੀ ਏਕਤਾ ਨੂੰ ਖੰਡਤਾ ਨੂੰ ਬਰਕਰਾਰ ਰੱਖਣ ਵਾਸਤੇ ਕਾਂਗਰਸਮੈਨ ਪੰਜਾਬ ਦੇ ਸ਼ਾਨਦਾਰ ਆ ਰਹੇ ਸਭੇ ਮੈਂ ਪੰਜਾਬ ਦੇ ਵਿੱਚ ਕਿੰਦੇ ਤੇ ਭੜੇ ਸ਼ੁਰੂ ਹੋਏ ਤਾਂ ਮੈਂ ਅੱਜ ਸੁਭੂਤੀ ਪੰਜਾਬ ਦੀ ਜਨਤਾ ਆਪਣੀ ਕਾਂਗਰਸ ਦੀ ਲੀਡਰਸ਼ਿਪ ਸ਼ੈਟਰ ਤੋਂ ਲੈ ਕੇ ਸੂਬੇ ਦੇ ਪ੍ਰਧਾਨਾਂ ਨੂੰ ਮੇਰੇ ਐਮ ਐਲ ਏ ਕਲੀਕਸ ਸਾਡੇ ਬਲਾਕਾਂ ਦੇ ਪ੍ਰਧਾਨਾਂ ਨੂੰ ਸਾਡੇ ਪਿੰਡਾਂ ਜਾਨੀ ਲੱਗਿਆ ਜਮਦ ਤੇ ਜਿੰਨੇ ਵਰਕਰ ਸਾਥੀ ਸਾਡੇ ਸਰਪੰਚ ਪੰਚ ਉਹਨਾਂ ਦੇ ਸ਼ੇਰਵਾ ਸਦਕਾ ਜਨਤਾ ਦੀ ਲੜਾਈ ਜਿੱਤ ਪਾਈ ਹੋਈ ਹੈ ਲੜਦੇ ਰਵਾਂਗੇ ਇਹਨਾਂ ਨੇ ਅੱਜ ਭਾਜੀ ਆਧਾਰ ਕੀ ਸੀ ਇਹਨਾਂ ਦੀ ਇਹਨਾਂ ਦੀ ਸਸਟੇਨਡ ਅੱਜ ਇਹਨਾਂ ਨੇ ਮੇਰੇ ਕੋਲ ਸਵਾਲ ਜਵਾਬ ਦਿੱਤੇ ਨੇ ਜੈ ਦੇ ਨੀਚੇ ਕੋਰੋਨਾ ਮਾਈਕ ਸਾਰੇ ਦਾ ਸਹੀ ਜਵਾਬ ਦਿੱਤਾ ਜੇ ਜਦੋਂ ਵੀ ਇਹਨਾਂ ਨੂੰ ਅੱਗੇ ਵੀ ਲੋਡ ਹੋਏਗੀ ਅਸੀਂ ਤਿਆਰ ਹਾਂ ਕਿੰਨੇ ਕਿੰਨੇ ਸਵਾਲ ਸਰ 2 ਵਜੇ ਤੋਂ ਲੈ ਕੇ 8 ਵਜੇ ਦੇ ਦੇਖੋ 1 ਮਿੰਟ ਮੇਰੀ ਗੱਲ ਸੁਣ ਲੋ ਬਹੁਤ ਵੱਡੀ ਤਦਾਦ ਦੇ ਵਿੱਚ ਇਹ ਗਿਣਤੀ ਵਿੱਚ ਯਾਰੀ ਹੱਥ ਕੀ ਦਾ ਯਾਰ ਪਰ ਤੁਸੀਂ ਵੇਖ ਲਓ 2 ਵਜੇ ਦੇ ਗਏ ਆ ਤੇ ਹੁਣ 8 ਵਜੇ 8 ਵਜੇ ਕੇ 6 ਘੰਟੇ ਲਗਾਤਾਰ ਇਹਨਾਂ ਨੇ ਲੀਡਰ ਆਫ ਦੀ ਆਪੋਜੀਸ਼ਨ ਕੋਈ ਮੈਂ ਕੋਈ ਵੱਡੀ ਹਸਤੀ ਨਹੀਂ ਆ ਪਰ ਜਿਹੜੀ ਮੇਰੀ ਪੋਜੀਸ਼ਨ ਹੈ ਉਹ ਇੱਕ ਵੱਡੀ ਹੈ ਡੈਮੋਕਰੇਸੀ ਦੇ ਵਿੱਚ ਲੀਡਰ ਆਫ اپੋਜੀਸ਼ਨ ਨੂੰ ਸ਼ੈਡੋ ચીਫ ਮਿਨਿਸਟਰ ਕਿਹਾ ਜਾ ਸਕਦਾ ਹੈ ਸੀਐਮ ਤੋਂ ਬਾਅਦ ਨੰਬਰ 2 ਦੀ ਪੋਜੀਸ਼ਨ ਇਹ ਨੰਬਰ 2 ਦੀ ਪੋਜੀਸ਼ਨ ਗਵਾਹ ਕਰਿਓ ਆਪਣਾ ਹੱਥ ਉਸੇ ਥਾੜੇ ਵਿੱਚ ਲਿਆ ਕੇ 6 ਘੰਟੇ ਉਹਦੀ ਸਸਟੇਨਡ ਇਨਟੈਰੋਗੇਸ਼ਨ ਕਰ ਸਕਦੇ ਆਂ ਕਿ ਆਮ ਪੰਜਾਬੀ ਤੱਕਿਆ ਤੇ ਮੇਰਾ ਕਸੂਰ ਇੰਨਾ ਹੀ ਹੈ ਤੇ ਮੇਰੀ ਪਾਰਟੀ ਦਾ ਕਸੂਰ ਨਹੀਂ ਹੈ ਮਾਈਕ ਖੜਾ ਨਹੀਂ ਚੁੱਕੀ ਅਸੀਂ ਪੰਜਾਬ ਦੇ ਵਿੱਚ ਖਬਰਾਂ ਹਾਂ ਕਿ ਕਾਨੂੰਨ ਦੀ ਜਿਹੜੀ ਵਿਵਸਥਾ ਵਿਗੜ ਰਹੀ ਸੀ ਅਸੀਂ ਆਪਣਾ ਖੱਸ਼ਾ ਜ਼ਾਰ ਪੀਤਾ ਸੀ ਕਿਉਂਕਿ ਅਸੀਂ 90 ਅਸੀਂ 80 ਤੇ 90 ਦੇ ਦਹਾਕੇ ਵਿੱਚ ਵੀ ਰਹੇ ਹਾਂ ਪਰਿਵਾਰਾਂ ਦੇ ਜੀ ਅਸੀਂ ਕੁਰਬਾਨ ਕਰਾਏ ਨੇ ਸਾਨੂੰ ਇਹ ਸੀ ਕਿ ਪੰਜਾਬ ਦੇ ਉਹ ਹਾਲਾਤ ਇੱਕ ਵਾਰ ਫੇਰ ਕਣ ਰਿਪੀਟ ਨਾ ਹੋਵੇ ਸਾਡਾ ਕਸੂਰ ਇੰਨਾ ਸੀ ਇਹ ਗੱਲ ਮੇਰਾ خیال ਹੈ ਭਗਵਾਨ ਤੋਂ ਬਾਅਦ ਇਹ ਜਿਹੜੀ ਹੈ ਐਫਐਸ ਨੇ ਇਹ ਹੋ ਜੋ ਮੈਂ ਸਮਝਦਾ ਕੇਸ ਇਹ ਮੇਰੀ ਨਹੀਂ ਮੇਰੀ ਜਮਾਤ ਨਹੀਂ ਮੇਰੀ ਪਾਰਟੀ ਦੀ ਨੈਸ਼ਨਲ ਕਾਂਗਰਸ ਦੀ ਨਹੀਂ ਇਹ ਜਿਹੜਾ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ ਹੈ ਇਹ ਉਹਦੀ ਤੋਹੀਨ ਕੀਤੀ ਇਹ ਬਹੁਤ ਵੱਡੀ ਤੋਹੀਨ ਹੈ ਕਨਸਟੀਟਿਊਸ਼ਨ ਪੋਜੀਸ਼ਨ ਦੀ ਹੈ ਇਹ ਲੀਡਰ ਆਫ ਦੀ ਆਪੋਜੀਸ਼ਨ ਉਹ ਇੱਕ ਥਾਣੇ ਵਿੱਚ 6 ਘੰਟੇ ਸਸਟੇਨਡ ਇੰਟਰੋਗੇਸ਼ਨ ਉਹਦੀ ਕੀਤੀ ਜਾ ਸਕਦੀ ਹੈ ਇੱਕ ਸਧਾਰਨ ਪੰਜਾਬੀ ਦਾ ਇੱਥੇ ਕੀ ਹਾਲ ਹੋਏ ਤੋ ਇਸ ਦਾ ਪਿਆਰ ਕਿਦਾਂ ਕਰਿਆ ਪੰਜਾਬ ਪੁਲਿਸ ਦਾ ਬਾਵਵਾ ਸਾਹਿਬ ਅੰਦਰ ਕਿਹਾ ਉਹ ਯਾਰ ਪਿਆਰ ਦਾ ਵਿਵਾਰ ਦਾ ਬਿਹਾਰ ਕਿਵੇਂ ਦਾ ਨਿਕਲ ਗਿਆ ਜੀ ਅੰਦਰ ਕਿਹਾ ਕਿ ਮਹਿਬਾਰ ਅੱਛਾ ਲੋਕ ਬੈਠੇ ਨੇ ਵੇਖੋ ਗੱਲ ਇਸ ਤਰ੍ਹਾਂ ਪੁਲਿਸ ਦਾ ਵਿਵਾਰ ਬੰਦੇ ਵਿਸ਼ੇਸ਼ ਤੌਰ ਪੰਜਾਬ ਪੁਲਿਸ ਦਾ ਵਿਵਾਰ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿਸ ਕਿਸਮ ਦਾ ਹੁੰਦਾ ਬਟ ਅਸੀਂ ਪਿਆਰ ਕਰਨ ਯਾਰ ਹਮੇਸ਼ਾ ਤਸਵੀਰ ਪਾਸ਼ਾਹੀ ਦੇ ਅਸ਼ੀਰਵਾਦ ਨਾਲ ਜਿਹੜਾ ਉਹਨਾਂ ਦਾ ਇੱਕ ਮੈਸੇਜ ਹੈ ਕਿ ਡਰੇ ਹੋ ਕੇ ਲੜਾਈ ਲੜਨੀ ਸੱਚਾਈ ਦੀ ਲੜਾਈ ਲੜਨੀ ਅਸੀਂ ਉਹਦੇ ਤੇ ਪਹਰਾ ਦਿੰਨੇ ਆ ਬਾਕੀ ਸਾਨੂੰ ਕਿਸੇ ਗੱਲ ਦੀ ਕੋਈ ਪਰਮਹਰ ਰੰਦਾਵਾ ਜੀ ਆਏ ਨੇ ਰਾਜਾ ਮੇਰਾ ਛੋਟਾ ਵੀਰ ਨੇ ਹੁਣ ਕਦਮ ਚੁੱਕਿਆ ਜੀ ਸਵਾਜਵਾਤ ਦਿੱਤੇ ਗਏ ਸੈਟੀਸਫੈਕਸ਼ਨ ਹੋ ਗਿਆ ਕਿ ਦੁਬਾਰਾ ਫਿਰ ਬੁਲਾਇਆ ਦੇਖੋ ਮੇਰੀ ਗੱਲ ਸੁਣ ਲਓ ਮੈਂ ਆਪਣੀ ਨੋਲੇਜ ਦੇ ਅਪਾਰਾ ਹੈ ਨਾ ਅਗੇ ਭਾਈ ਸ਼ਬਦ ਦੇ ਮੁਤਾਬਕ ਹਰ ਗੱਲ ਉਹਨਾਂ ਨੂੰ ਸਚਾਈ ਦਾ ਪੀ